ਮਾਂ-ਬਾਪ ਦੇ ਪ੍ਰਤੀ ਬੱਚਿਆਂ ਦਾ ਕੀ ਰਵੱਈਆ ਹੋਣਾ ਚਾਹੀਦਾ ਉਹ, ਔਰ ਪੇਰੈਂਟਸ ਦਾ ਵੀ ਆਪਣੇ ਬੱਚਿਆਂ ਦੇ ਪ੍ਰਤੀ ਕੀ ਰਵੱਈਆ ਹੋਣਾ ਚਾਹੀਦਾ, ਇਹ ਦੋਨੋਂ ਬੜਾ ਖੂਬਸੂਰਤ ਮੈਸੇਜ ਹੈ ਇਸ ਫਿਲਮ ਦੇ ਵਿੱਚ। ਹੋਰ ਛੋਟੇ ਛੋਟੇ ਮੈਸੇਜ ਨੇ। ਅਨਾਥ ਆਸ਼ਰਮ ਦਾ ਮਤਲਬ ਇਹ ਨਹੀਂ, ਇਹ ਉਹਦੀ ਇੱਕ ਕਹਿ ਲਓ ਵੀ ਇੱਕ ਤਰਾਸਦੀ ਹੈ ਕਿ ਉਹਦੀ ਮਜਬੂਰੀ ਹੋਈ ਜਾਂ ਹਾਲਾਤ ਇਦਾਂ ਦੇ ਹੋ ਗਏ ਕਿ ਉਹ ਜਾ ਕੇ ਅਨਾਥ ਆਸ਼ਰਮ ਚ ਪਲਦੀ ਹੈ, ਪਰ ਉਹਦਾ ਆਪਣਾ ਇੱਕ ਉੱਥੇ ਵੀ ਇੱਕ ਆਪਣਾ ਇੱਕ ਉਹਨਾਂ ਦਾ ਪਰਿਵਾਰ ਹੁੰਦਾ, ਉਹ ਵੀ ਇੱਕ ਇਸ਼ੂ ਹੈ।
ਤੁਹਾਨੂੰ ਫਿਲਮ ਦੇ ਵਿੱਚ ਕਿਹੜਾ ਕਿਰਦਾਰ ਜ਼ਿਆਦਾ ਵਧੀਆ ਲੱਗਿਆ, ਜਿਹੜਾ ਤੁਸੀਂ ਨੇ ਤੁਹਾਡੇ ਦਿਲ ਦੇ ਬਿਲਕੁਲ ਕਰੀਬ ਹੋਵੇ? ਕਿਹੜੇ ਕਿਰਦਾਰ ਨੂੰ ਤੁਸੀਂ ਪਸੰਦ ਕੀਤਾ, ਜਿਹੜਾ ਕਿਹੜਾ ਸੀਨ ਤੁਹਾਨੂੰ ਐਂ ਲੱਗਿਆ ਵੀ ਬਹੁਤ ਵਧੀਆ ਸੀ?
ਗੱਲ ਕੀ ਹੈ ਕਿ ਜਦੋਂ ਅਸੀਂ ਕਲਾਕਾਰ ਲੋਕ ਜਿਹੜੇ ਹੈਗੇ, ਜਦੋਂ ਕੋਈ ਫਿਲਮ ਕਰਦੇ ਆ ਤਾਂ ਅਸੀਂ ਉਹਦੇ ਨਾਲ ਤਨੋਂ ਮਨੋਂ ਜੁੜੇ ਹੁੰਦੇ ਆ। ਸੋ
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV. Film ਲੱਗਣੀ ਹੈ 7 ਜੂਨ ਨੂੰ ਅੱਲ੍ਹੜ ਵਰੇਸ, ਤੇ ਮੇਰੇ ਨਾਲ ਮੌਜੂਦ ਨੇ ਫਤਿਹ ਦੇ ਫਾਦਰ ਤਰਸੇਮ ਪੌਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ Pendu TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਹਿਲਾਂ ਇਹ ਦੱਸੋ ਜੀ, ਫਿਲਮ ਬਾਰੇ ਤੁਸੀਂ ਕੀ ਕਹੋਗੇ, ਕਿੱਦਾਂ ਦੀ ਲੱਗੀ? ਤੁਸੀਂ ਫਿਲਮ ਬਹਿ ਕੇ ਦੇਖੀ ਹੈ, ਤੁਹਾਨੂੰ ਕਿੱਦਾਂ ਲੱਗੀ?
ਯਾਰ, ਸਾਡੀ ਫਿਲਮ ਬਹੁਤ ਵਧੀਆ ਹੈ ਤੇ ਨਹੀਂ ਨਹੀਂ, ਸਾਰਿਆਂ ਦਾ ਕੰਮ ਬਹੁਤ ਅੱਛਾ ਹੈ। ਫਿਲਮ ਬੜੀ ਮਿਹਨਤ ਨਾਲ ਬਣੀ ਹੋਈ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਫਿਲਮ ਦੇ ਵਿੱਚ ਮੈਸੇਜ ਬਹੁਤ ਵਧੀਆ ਨੇ, ਕਮਾਲ ਦੇ ਨੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਤੇ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਐਕਸਪੋਜ਼ਰ ਹੈ ਇਹਨਾਂ ਕੋਲ, ਕਈ ਵਾਰ ਇਹ ਆਪਣੀਆਂ ਜਿਹੜੀਆਂ ਜੜ੍ਹਾਂ ਨਾਲੋਂ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਕੁਛ ਮਤਲਬ ਉਹ ਆਪਣੀ ਜੜ੍ਹਾਂ ਨਾਲੋਂ ਕਈ ਵਾਰ ਟੁੱਟ ਜਾਂਦੇ ਨੇ। ਸੋ ਇਹ ਫਿਲਮ ਦੇ ਵਿੱਚ ਉਸ ਤਰ੍ਹਾਂ ਉਸ ਜਨਰੇਸ਼ਨ ਦੀ ਇੰਪੋਰਟੈਂਸ ਦਿਖਾਈ ਹੈ। ਉਹਨਾਂ ਦੇ ਲਈ ਇੱਕ ਬਹੁਤ ਮੈਸੇਜ ਹੈ ਕਿ ਠੀਕ ਹੈ, ਤੁਹਾਡੇ ਆਪਣੇ ਵਿਚਾਰ ਹੈਗੇ ਨੇ, ਹੋਣੇ ਵੀ ਚਾਹੀਦੇ ਨੇ। ਜਿਵੇਂ ਫਿਲਮ 'ਚ ਦਿਖਾਇਆ ਕਿ ਮਿਊਚੁਅਲ ਰਿਸਪੈਕਟ, ਜਦੋਂ ਬੱਚਾ ਆਪਣੇ ਫਾਦਰ ਦੇ ਨਾਲ ਉਹਦੀ ਕੋਈ ਜਨਰੇਸ਼ਨ ਗੈਪ ਦੀ ਪ੍ਰੋਬਲਮ ਆਉਂਦੀ ਹੈ, ਤਾਂ ਜਦੋਂ ਈਵਨ ਫਾਦਰ ਨੂੰ ਲੱਗਦਾ ਕਿ ਨਹੀਂ ਯਾਰ, ਇਹ ਠੀਕ ਹੈ, ਇਹ ਬੰਦਾ ਸਹੀ ਸਹੀ ਟਰੈਕ ਤੇ ਹੈ, ਤਾਂ ਉਸ ਚੀਜ਼ ਨੂੰ ਐਕਸੈਪਟ ਕਰਦਾ। ਸੋ ਮੇਰਾ ਇਹ ਇੱਕ ਬਹੁਤ ਵੱਡਾ ਮੈਸੇਜ ਹੈ ਇਹਦੇ ਵਿੱਚ ਕਿ ਆਪਣੇ ਮਾਂ-ਬਾਪ ਦੇ ਪ੍ਰਤੀ ਬੱਚਿਆਂ ਦਾ ਕੀ ਰਵੱਈਆ ਹੋਣਾ ਚਾਹੀਦਾ ਉਹ, ਔਰ ਪੇਰੈਂਟਸ ਦਾ ਵੀ ਆਪਣੇ ਬੱਚਿਆਂ ਦੇ ਪ੍ਰਤੀ ਕੀ ਰਵੱਈਆ ਹੋਣਾ ਚਾਹੀਦਾ, ਇਹ ਦੋਨੋਂ ਬੜਾ ਖੂਬਸੂਰਤ ਮੈਸੇਜ ਹੈ ਇਸ ਫਿਲਮ ਦੇ ਵਿੱਚ। ਹੋਰ ਛੋਟੇ ਛੋਟੇ ਮੈਸੇਜ ਨੇ ਕਿ ਲਾਈਫ ਕੀ ਹੈ, ਜਦੋਂ ਜ਼ਿੰਦਗੀ ਦੇ ਵਿੱਚ ਕਿਸੇ ਮੁਸ਼ਕਲਾਤਾਂ ਆਉਂਦੀਆਂ ਨੇ ਤਾਂ ਜਿਵੇਂ ਕਿ ਇਸ ਬੱਚੀ ਦੀ ਕਹਾਣੀ ਹੈ ਕਿ ਇੱਕ ਇਹਦੇ ਚ ਅਨਾਥ ਆਸ਼ਰਮ ਚ ਪਲਦੀ ਹੈ, ਪਰ ਅਨਾਥ ਆਸ਼ਰਮ ਦੇ ਵਿੱਚ ਅਨਾਥ ਆਸ਼ਰਮ ਦਾ ਮਤਲਬ ਇਹ ਨਹੀਂ, ਇਹ ਉਹਦੀ ਇੱਕ ਕਹਿ ਲਓ ਵੀ ਇੱਕ ਤਰਾਸਦੀ ਹੈ ਕਿ ਉਹਦੀ ਮਜਬੂਰੀ ਹੋਈ ਜਾਂ ਹਾਲਾਤ ਇਦਾਂ ਦੇ ਹੋ ਗਏ ਕਿ ਉਹ ਜਾ ਕੇ ਅਨਾਥ ਆਸ਼ਰਮ ਚ ਪਲਦੀ ਹੈ, ਪਰ ਉਹਦਾ ਆਪਣਾ ਇੱਕ ਉੱਥੇ ਵੀ ਇੱਕ ਆਪਣਾ ਇੱਕ ਉਹਨਾਂ ਦਾ ਪਰਿਵਾਰ ਹੁੰਦਾ, ਬੱਚੇ ਆਉਂਦੇ ਨੇ, ਤਾਂ ਉੱਥੇ ਵੀ ਉਹਨਾਂ ਨੂੰ ਉਹਨਾਂ ਦੀਆਂ ਵੈਲਿਊਜ਼ ਬਰਕਰਾਰ ਰਹਿੰਦੀਆਂ ਨੇ। ਉਹ ਗੱਲ ਵੱਖਰੀ ਹੈ ਕਿ ਉਹਨੂੰ ਰਹਿਣਾ ਪੈ ਰਿਹਾ ਉੱਥੇ, ਪਰ ਉਹ ਕਿਸ ਤਰ੍ਹਾਂ ਦਾ ਕਿਰਦਾਰ ਹੈ, ਕਿਸ ਤਰ੍ਹਾਂ ਦੀ ਉਹਦੀ ਮਾਈਂਡ ਸੈਟਅਪ ਹੈ, ਉਹ ਉੱਥੋਂ ਕਿਸ ਤਰ੍ਹਾਂ ਦੀ ਉਹਨੇ ਵੈਲਿਊਜ਼ ਲੈ ਕੇ ਆਪਣੇ ਆਪਣੇ ਕਿਰਦਾਰ ਨੂੰ, ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕੀਤਾ, ਇਹ ਫਿਲਮ ਦੇ ਵਿੱਚ ਇੱਕ ਉਹ ਵੀ ਇੱਕ ਇਸ਼ੂ ਹੈ।
ਤੁਹਾਨੂੰ ਫਿਲਮ ਦੇ ਵਿੱਚ ਕਿਹੜਾ ਕਿਰਦਾਰ ਜ਼ਿਆਦਾ ਵਧੀਆ ਲੱਗਿਆ, ਜਿਹੜਾ ਤੁਸੀਂ ਨੇ ਤੁਹਾਡੇ ਦਿਲ ਦੇ ਬਿਲਕੁਲ ਕਰੀਬ ਹੋਵੇ? ਕਿਹੜੇ ਕਿਰਦਾਰ ਨੂੰ ਤੁਸੀਂ ਪਸੰਦ ਕੀਤਾ, ਜਿਹੜਾ ਕਿਹੜਾ ਸੀਨ ਤੁਹਾਨੂੰ ਐਂ ਲੱਗਿਆ ਵੀ ਬਹੁਤ ਵਧੀਆ ਸੀਨ?
ਗੱਲ ਕੀ ਹੈ ਕਿ ਜਦੋਂ ਅਸੀਂ ਕਲਾਕਾਰ ਲੋਕ ਜਿਹੜੇ ਹੈਗੇ, ਜਦੋਂ ਕੋਈ ਫਿਲਮ ਕਰਦੇ ਆ ਤਾਂ ਅਸੀਂ ਉਹਦੇ ਨਾਲ ਤਨੋਂ ਮਨੋਂ ਜੁੜੇ ਹੁੰਦੇ ਆ। ਸੋ ਮੈਨੂੰ ਇਹ ਲੱਗਦਾ ਕਿ ਇਸ ਫਿਲਮ ਦੇ ਵਿੱਚ ਦਾ ਮਾਹੌਲ ਹੀ ਇਦਾਂ ਲੱਗਿਆ ਕਿ ਤੁਸੀਂ ਕੋਈ ਇਹ ਡਿਫਰੈਂਸ਼ੀਏਟ ਨਹੀਂ ਕਰਦੇ, ਮੈਨੂੰ ਆਹ ਵਧੀਆ ਲੱਗਿਆ, ਨਹੀਂ ਲੱਗਿਆ। ਸੋ ਤੁਸੀਂ ਆਪ ਸੋਚੋ ਕਿ ਜਿਹੜਾ ਇੱਕ ਆਪਣਾ ਕਹਿ ਲਓ ਆਸ਼ਰਮ ਦੀ, ਜਦੋਂ ਆਸ਼ਰਮ ਦੇ ਵਿੱਚ ਜਾਂਦੇ ਆ, ਕਹਾਣੀ ਆਸ਼ਰਮ ਵੱਲ ਨੂੰ ਤੁਰਦੀ ਹੈ, ਤਾਂ ਉੱਥੇ ਦੇ ਸੀਨ ਆਪਣੇ ਆਪ 'ਚ ਕਿੰਨੇ ਇਮੋਸ਼ਨਲ ਨੇ, ਕਿੰਨੇ ਪਿਆਰੇ ਨੇ, ਕਿਵੇਂ ਇੱਕ ਫੈਮਿਲੀ ਐਟਮੋਸਫੀਅਰ ਦਿਖਾਇਆ ਉੱਥੇ ਦਾ ਬਣਿਆ, ਉਹ ਇੱਕ ਉਹਨਾਂ ਦੀ ਆਪਣੀ ਇੱਕ ਖੁਸ਼ਬੂ ਹੈ, ਆਪਣਾ ਇੱਕ ਟੇਸਟ ਹੈ। ਔਰ ਮਤਲਬ ਔਰ ਜਦੋਂ ਆਸ਼ਰਮ ਤੋਂ ਇਲਾਵਾ ਜਦੋਂ ਕੋਈ ਪਰਿਵਾਰ ਦੀ ਗੱਲ ਕਰਦੇ ਆ ਤਾਂ ਪਰਿਵਾਰ ਦੇ ਜਿਹੜੇ ਕੰਟਰਾਡਿਕਸ਼ਨਸ ਨੇ, ਕੰਟਰਾਡਿਕਸ਼ਨਸ ਇਨ ਵੇ ਪੋਜ਼ਿਟਿਵ ਵੇ ਦੇ ਔਰ ਨੈਗੇਟਿਵ, ਜਿਹੜੀਆਂ ਕੰਟਰਾਡਿਕਸ਼ਨਸ ਡਿਵੈਲਪ ਹੁੰਦੀਆਂ ਨੇ ਔਰ ਉਹਦੇ ਰੈਜ਼ੋਲੂਸ਼ਨ ਕਿਵੇਂ ਨਿਕਲਦੇ ਨੇ, ਉਹ ਆਪਣੇ ਆਪ 'ਚ ਬਹੁਤ ਵਧੀਆ ਨੇ। ਸੋ ਸਾਰੇ ਹੀ ਸੀਨ ਬਹੁਤ ਵਧੀਆ ਨੇ, ਫਿਲਮ ਵਧੀਆ ਤਾਂ ਇਹਦਾ ਮਤਲਬ ਸਾਰੇ ਸੀਨ ਵਧੀਆ ਨੇ।
ਤੁਹਾਨੂੰ ਜਿਹੜਾ ਤੁਸੀਂ ਸੀਨ ਉੱਥੇ ਆਸ਼ਰਮ 'ਚ ਜਾਂਦੇ ਹੋ ਫਿਲਮ ਦੇ ਵਿੱਚ ਨਾ, ਉਹ ਸੀਨ ਬੜਾ ਵਧੀਆ ਹੈ। ਉਹ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਵੀ ਅੱਜ ਇਹੋ ਜਿਹਾ ਹਲੇ ਵੀ ਐਵੇਂ ਦਾ ਸਮਾਜ ਵਿੱਚ ਚੱਲਦਾ, ਆਪਣੇ ਆਸ਼ਰਮ ਹਲੇ ਵੀ ਹੈਗੇ ਨੇ, ਕਿਉਂ ਨੇ ਵੀ ਜਿਹੜੇ ਆਪਣੇ ਘਰ ਵਾਲਿਆਂ ਨੂੰ, ਮਾਂ ਬਾਪਾਂ ਨੂੰ ਛੱਡ ਦਿੰਦੇ ਨੇ?
ਨਹੀਂ ਨਹੀਂ, ਆਸ਼ਰਮ ਹੈਗੇ ਸਰ, ਆਸ਼ਰਮ ਅਜੇ ਵੀ ਨੇ, ਅਨਾਥ ਆਸ਼ਰਮ ਅਜੇ ਵੀ ਹੈਗੇ ਨੇ। ਔਰ ਮੈਂ ਇੱਕ ਦੋ ਮੈਨੂੰ ਇਹੋ ਜਿਹੇ ਇੰਸੀਡੈਂਟਸ, ਮੈਂ ਰੀਅਲ ਲਾਈਫ ਦੀ ਗੱਲ ਕਰਦਾ, ਮੈਂ ਜਦੋਂ ਮੇਰੇ ਰਿਲੇਸ਼ਨਸ ਦੇ ਵਿੱਚ ਵੀ ਦੇਖਿਆ, ਮੈਂ ਕਿਤੇ ਗਿਆ ਤਾਂ ਉੱਥੋਂ ਇਹ ਵੀ ਹੈ, ਜਿੱਦਾਂ ਅੱਜ ਇਸ ਫਿਲਮ ਦੇ ਵਿੱਚ ਹੈਗਾ ਕਿ ਉਹ ਆਸ਼ਰਮ ਚੋਂ ਫਿਰ ਕੁੜੀ ਨੂੰ ਵਿਆਹ ਕੇ ਲੈ ਕੇ ਜਾਂਦੇ ਨੇ, ਵੀ ਦੇ ਐਕਸੈਪਟ ਕਿ ਇਹ ਵੀ ਠੀਕ ਹੈ, ਨੋ, ਅਗਰ ਉਹਦੇ ਮਾਪੇ ਨਹੀਂ ਹੈਗੇ ਤਾਂ ਇਹਦੇ 'ਚ ਉਹਦਾ ਕੋਈ ਕਸੂਰ ਨਹੀਂ। ਸੋ ਇਹ ਇੱਕ ਉਹਦੀ ਲਾਈਫ ਦੀ ਇੱਕ ਟ੍ਰੈਜੇਡੀ ਹੈ। ਸੋ ਮੈਂ ਰੀਅਲ ਲਾਈਫ ਦੇ ਵਿੱਚ ਵੀ ਦੇਖਿਆ ਕਿ ਮੈਂ ਇੱਕ ਐਸੇ ਪਰਿਵਾਰ ਨੂੰ ਵੀ ਜਾਣਦਾ ਜਿਹੜਾ ਕਿ ਇੱਕ ਉਹ ਇਸ ਤਰ੍ਹਾਂ ਦੇ ਆਸ਼ਰਮ ਦੇ ਵਿੱਚੋਂ ਕੁੜੀ ਵਿਆਹ ਕੇ ਲਿਆਇਆ ਕਿ ਵੀ ਕੋਈ ਗੱਲ ਨਹੀਂ ਜੀ, ਠੀਕ ਹੈ, ਤੇ ਵੀ ਕਿਸੇ ਕਾਰਨ ਇੱਥੇ ਆਈ ਹੈ।
ਨਹੀਂ, ਫਿਲਮਾਂ ਵਿੱਚ ਜ਼ਰੂਰ ਦਿਖਾਇਆ ਹੁੰਦਾ ਨਾ ਵੀ ਇੱਦਾਂ ਆਸ਼ਰਮ ਦੇ ਨਾਲ ਜਿਹੜੇ ਉਹਨਾਂ ਦਾ ਪਰਿਵਾਰ ਬਣ ਜਾਂਦਾ ਹੈ, ਉਹ ਕੁੜੀ ਵਿਆਹੁੰਦੇ ਨੇ। ਕਦੇ ਰੀਅਲ ਲਾਈਫ 'ਚ ਇੱਦਾਂ ਹੋਇਆ? ਕਦੇ ਇੱਦਾਂ ਤੁਸੀਂ ਮੰਨਦੇ ਹੋ ਵੀ ਰੀਅਲ ਲਾਈਫ 'ਚ ਹੋਇਆ ਵੀ ਇੱਦਾਂ ਆਸ਼ਰਮ ਦੇ ਵਿੱਚ ਜਿਹੜੀ ਕਿਸੇ ਨਾਲ ਰਿਸ਼ਤਾ ਹੋਇਆ ਹੋਵੇ ਕਿਸੇ ਕੁੜੀ ਦਾ?
ਬਾਹਰ ਮੁੰਡੇ ਨਾਲ?
ਹਾਂਜੀ ਹਾਂ, ਜਿਵੇਂ ਆਸ਼ਰਮ 'ਚ ਦਿਖਾਇਆ ਗਿਆ ਵੀ ਕੁੜੀ ਨੂੰ ਵਿਆਹੁੰਦੇ ਨੇ, ਉਹ ਆਸ਼ਰਮ ਦਾ ਪਰਿਵਾਰ ਇੱਕ, ਵੀ ਰੀਅਲ ਲਾਈਫ 'ਚ ਇੱਦਾਂ ਹੁੰਦਾ ਜੋ ਫਿਲਮ 'ਚ ਦਿਖਾਇਆ ਗਿਆ ਹੈ?
ਹਾਂ, ਮੈਨੂੰ ਲੱਗਦਾ ਵੀ ਦੇਖੋ ਪਤਾ ਕੀ ਹੈ, ਕਹਾਣੀਆਂ ਸਾਡੀਆਂ ਨਾ ਸਮਾਜ ਦੇ ਵਿੱਚੋਂ ਹੀ ਉਪਜਦੀਆਂ ਨੇ।
ਕਿਤੋਂ ਨਾ ਕਿਤੋਂ ਕੋਈ ਨਾ ਕੋਈ ਪ੍ਰੇਰਨਾ ਮਿਲਦੀ ਹੈ, ਕਿਤੇ ਨਾ ਕਿਤੇ ਇਦਾਂ ਦਾ ਕੋਈ ਇਨਸੀਡੈਂਟ ਹੁੰਦਾ ਜੋ ਕਿਸੇ ਦੀ ਨਜ਼ਰ ਪਿਆ ਹੁੰਦਾ, ਤਾਂ ਉੱਥੋਂ ਉਹਨੂੰ ਇੱਕ ਆਈਡੀਆਜ਼ ਮਿਲਦੇ ਨੇ। ਜਿਹੜੇ ਰਾਈਟਰ ਨੇ, ਇੱਕ ਤਾਂ ਕਲਪਨਾ ਸ਼ਕਤੀ ਹੁੰਦੀ ਹੈ, ਲੇਕਿਨ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਓਰੀਜਨਲੀ ਕਿਤੋਂ ਨਾ ਕਿਤੋਂ ਸਾਨੂੰ ਉਸ ਦਾ ਇਨਸਪਾਇਰੇਸ਼ਨ ਮਿਲਦੀ ਹੈ, ਆਈਡੀਆ ਮਿਲਦਾ, ਇਨਸੀਡੈਂਟ ਉਹਨਾਂ ਦੇ ਸਾਹਮਣੇ ਹੁੰਦਾ, ਤਾਂ ਫਿਰ ਉਹਦਾ ਅੱਗੇ ਆਲੇ ਦੁਆਲੇ ਤਾਣਾ ਬਾਣਾ ਬੁਣਿਆ ਜਾਂਦਾ, ਕਹਾਣੀਆਂ ਇਦਾਂ ਹੀ ਡਿਵੈਲਪ ਹੁੰਦੀਆਂ ਨੇ। ਸੋ ਇਹ ਹੈਗੀਆਂ ਨੇ, ਸਾਡੇ ਸਮਾਜ ਦੇ ਵਿੱਚ ਗੱਲ ਹੋਈ ਹੈ। ਤੋ ਮੈਂ ਮਤਲਬ ਮੈਂ ਜਾਣਦਾ ਇੱਕ ਅੱਧੇ ਪਰਿਵਾਰ ਨੂੰ ਕਿ ਜਿਨ੍ਹਾਂ ਨੇ ਉਹ ਆਸ਼ਰਮ, ਉਸ ਆਸ਼ਰਮ 'ਚ ਕਿੱਦਾਂ ਦੇ ਬੱਚੇ ਸੀ, ਪਰ ਮੈਨੂੰ ਇੰਨਾ ਪਤਾ ਵੀ ਉਹ ਇੱਕ ਇਦਾਂ ਦੇ ਆਸ਼ਰਮ 'ਚੋਂ ਵਿਆਹ ਕੇ ਲਿਆਏ ਸੀ ਕੁੜੀ ਨੂੰ।
ਅੱਛਾ ਜੀ।
ਇਹ ਮੈਂ ਵੀ ਮਤਲਬ ਵਨਸ
ਕੀ ਲੱਗਦਾ ਜਿਹੜੀ ਫਿਲਮ ਹੈ ਕਿੰਨਾ ਕੁ ਅਸਰ ਪਾਊਗੀ ਸਮਾਜ ਦੇ ਉੱਤੇ?
ਪੋਜ਼ਿਟਿਵ ਅਸਰ ਪਊਗਾ ਸਰ। ਦੇਖੋ, ਅਸੀਂ ਸਭ ਤੋਂ ਵੱਡੀ ਗੱਲ ਤਾਂ ਸਾਡੀ ਇਹਦੇ ਵਿੱਚ, ਦੇਖੋ, ਜਦੋਂ ਇਹ ਫਿਲਮ ਦੀ ਵੀ ਜਦੋਂ ਗੱਲ, ਮੈਂ ਉਹੀ ਪਹਿਲਾਂ ਵੀ ਗੱਲ ਕਿਹਾ ਕਿ ਆਪ ਮੁਹਾਰੇ ਕਈ ਮੈਸੇਜ ਦੇ ਜਾਂਦੀ ਹੈ। ਜਦੋਂ ਇਹ ਕਹਾਣੀ ਦਾ ਤਾਣਾ ਬਾਣਾ ਇਦਾਂ ਦਾ, ਉਹ ਕਈ ਨਾ ਕਈ ਮੈਸੇਜ ਨੂੰ ਜਾਂਦੀ ਜਾਂਦੀ ਟੱਚ ਕਰਦੀ ਹੈ। ਸਭ ਤੋਂ ਵੱਡਾ ਇਹਦੇ ਵਿੱਚ ਕੀ ਹੈ ਦਿਖਾਇਆ ਗਿਆ? ਹਿਊਮੈਨਿਟੀ।
ਹਿਊਮੈਨਿਟੀ, ਇਨਸਾਨੀਅਤ।
ਉਹ ਹਾਂ, ਉਹ ਇਨਸਾਨੀਅਤ ਕੀ ਚੀਜ਼ ਹੈ, ਉਹ ਆਸ਼ਰਮ ਦੇ ਵਿੱਚ ਕੀ ਹੈ? ਇਸ ਆਸ਼ਰਮ ਦੇ ਵਿੱਚ ਇਨਸਾਨੀਅਤ ਹੈ। ਉੱਥੇ ਇਹ ਨਹੀਂ ਹੈ ਵੀ ਉੱਥੇ ਅਲੱਗ-ਅਲੱਗ, ਦੇਖੋ, ਜਿਹੜੇ ਬੱਚੇ ਵੀ ਨੇ, ਇੱਕ ਫਾਤਮਾ ਬੀਬੀ ਦਿਖਾਈ ਹੈ, ਕੋਈ ਕਿਸੇ ਤੋਂ ਉੱਥੇ ਕਿਸੇ ਇਹ ਥੋੜੀ ਉਹਨਾਂ ਦਾ ਇੱਕ ਆਪਣਾ ਇੱਕ ਆਪਣਾ ਇੱਕ
ਮਤਲਬ ਹਾਂ, ਉਹਨਾਂ ਦਾ ਆਸ਼ਰਮ ਨਾਲੇ ਪਿਆਰ ਪੈ ਜਾਂਦਾ, ਪਰ ਫੈਮਿਲੀ ਨਾਲ ਵੀ ਨਹੀਂ ਜਾਂਦੀ ਹੈਗੀ।
ਹਾਂ, ਉੱਥੇ ਕੋਈ ਐ ਨਹੀਂ, ਕੋਈ ਜਾਤ ਪਾਤ ਨਹੀਂ, ਅਲੱਗ-ਅਲੱਗ, ਪਤਾ ਨਹੀਂ ਕੋਈ ਕਿਸੇ ਕਾਰਨ ਉਸ ਆਸ਼ਰਮ ਚ ਆਇਆ, ਕੋਈ ਕਿਸੇ ਪਰਿਵਾਰ ਚੋਂ ਆਇਆ, ਕੋਈ ਕਿਸੇ ਪਰਿਵਾਰ ਚੋਂ ਆਇਆ। ਇਹ ਸਭ ਤੋਂ ਵੱਡਾ ਮਤਲਬ ਇਹੀ ਹੈ ਕਿ ਉਹਦਾ ਇੱਕ ਆਪਣਾ ਧਰਮ ਹੈ, ਉਹ ਇਨਸਾਨੀਅਤ ਹੈ। ਸਭ ਤੋਂ ਵੱਡੀ ਇਨਸਾਨੀਅਤ ਹੈ ਜਿਹੜੀ ਤੁਹਾਨੂੰ ਉਸ ਆਸ਼ਰਮ ਦੇ ਵਿੱਚ ਨਜ਼ਰ ਆਉਂਦੀ ਹੈ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
ਫਿਲਮ ਬਾਰੇ ਮੈਂ ਇਹੀ ਕਹੂੰਗਾ ਕਿ ਬਹੁਤ ਸੋਹਣੀ ਫਿਲਮ ਹੈ, ਪਰਿਵਾਰਕ ਫਿਲਮ ਹੈ ਔਰ ਇਹ ਬੜੀ ਮਤਲਬ ਮੈਸੇਜ ਬਹੁਤ ਖੂਬਸੂਰਤ ਨੇ ਇਸ ਫਿਲਮ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਤੁਹਾਡੇ ਮਾਧਿਅਮ ਨਾਲ ਕਿ ਤੁਸੀਂ ਫਿਲਮ ਨੂੰ ਜ਼ਰੂਰ ਦੇਖਣ ਆਇਓ। ਪਰਿਵਾਰਿਕ ਫਿਲਮ ਹੈ, ਤੁਸੀਂ ਇੱਕ ਸੈਕਿੰਡ ਦੇ ਲਈ ਵੀ ਕਿਤੇ ਇਦਾਂ ਦੀ ਤੁਹਾਨੂੰ ਦਿੱਕਤ ਨਹੀਂ ਆਏਗੀ ਕਿ ਮੈਂ ਕਿਸ ਪਰਿਵਾਰ 'ਚ ਬੈਠਾ ਤਾਂ ਮੈਂ ਕੋਈ ਇਹ ਚੀਜ਼ ਨਹੀਂ, ਮਤਲਬ ਅਨਕੰਫਰਟੇਬਲ ਫੀਲ ਨਹੀਂ ਕਰੂੰਗਾ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ। ਸੋ ਤੁਸੀਂ ਵੀ ਦੇਖੀ ਹੈ ਫਿਲਮ, ਇਹ ਗੱਲ ਸਹੀ ਹੈ ਨਾ ਮੈਂ ਕਹਿ ਰਿਹਾ?
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਸਹੀ ਕਹਿ ਰਿਹਾ ਨਾ? ਤੁਸੀਂ ਵੀ ਜ਼ਰੂਰ ਦਿਖਾਇਓ ਲੋਕਾਂ ਨੂੰ।
ਸਾਨੂੰ ਵੀ ਅਸੀਂ ਅੱਖ ਨਹੀਂ ਝਮਕੀ ਫਿਲਮ ਦੇ ਵਿੱਚ, ਸਾਰੀ ਫਿਲਮ ਪੂਰੀ ਐ ਨਾ ਅੱਖ ਖੋਲ ਕੇ ਦੇਖੀ ਹੈ ਜੀ।
ਹਾਂ, ਨਹੀਂ ਨਹੀਂ, ਉਹ ਸੁਣੋ, ਮਤਲਬ ਜੇ ਪਰਿਵਾਰਕ ਫਿਲਮ ਕਹਿ ਰਹੇ ਹਾਂ ਤਾਂ ਇਹਦਾ ਮਤਲਬ ਇਹ ਹੈ। So thank you very much, ਤੁਸੀਂ ਜ਼ਰੂਰ ਆਇਓ ਪਰਿਵਾਰਾਂ ਸਮੇਤ ਦੇਖਣ। ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸਾਨੂੰ ਪਿਆਰ ਦੇਣ ਲਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੀਆਂ ਗੱਲਾਂ, ਸਾਡੀਆਂ ਫਿਲਮਾਂ ਨੂੰ, ਸਾਡੇ ਜਿਹੜੇ ਮੈਸੇजेस ਨੇ ਤੁਹਾਡੇ ਮਾਧਿਅਮ ਨਾਲ ਹੀ ਜਨਤਾ ਤੱਕ ਪਹੁੰਚਦੇ ਨੇ, ਤਾਂ ਹੀ ਲੋਕ ਆਉਂਦੇ ਨੇ। ਉਹ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਸ਼ੁਕਰੀਆ ਜੀ।
Thank you, thank you, thank you.
ਤੇ ਮੈਂ ਮਨਿੰਦਰ ਸਿੰਘ, ਤੇ ਫਿਲਮ ਜ਼ਰੂਰ ਦੇਖਣ ਜਾਓ 7 ਜੂਨ ਨੂੰ ਅੱਲ੍ਹੜ ਵਰੇਸ। ਤੇ ਮੇਰੇ ਨਾਲ ਸੀਐਮ ਕੈਮਰਾਮੈਨ, ਧੰਨਵਾਦ।